ਮਾਰ ਪਈ ਪੰਜਾਬ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕੀਤੇ ਜਾ ਰਹੇ ਕਿ ਹਰ ਇੱਕ ਨਗਰ ਦੇ ਵਿੱਚ ਤੇ ਖਾਸ ਕਰਕੇ ਉਹ ਨਗਰ ਜਿਨ੍ਹਾਂ ਦੇ ਲਾਗੇ ਬੰਨ੍ਹ ਬਣੇ ਹੋਣ, ਉਹਨਾਂ ਲਈ ਉਚੇਚੇ ਤੌਰ ਤੇ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਕਾਰਜ ਲਈ 20 ਕਰੋੜ ਰੁਪਏ ਜਿਹੜੇ ਆ ਆਉਂਦੀ ਐਗਜ਼ੈਕਟਿਵ 'ਚ ਰਾਖਵੇਂ ਵੀ ਰੱਖੇ ਸੀ, ਜਿੱਥੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਆਪਣੀ ਮਾਇਆ ਸਫਲ ਕਰਕੇ ਇਹ ਜਿਹੜੇ ਕਾਰਜ ਆ ਹੋਣ ਵਾਲੇ, ਉਹਨਾਂ ਕਾਰਜਾਂ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਸਭ ਤੋਂ ਵੱਡਾ ਪ੍ਰਭਾਵ ਇਸ ਹੜ੍ਹ ਦਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜ਼ਿਆਦਾ ਪਿਆ, ਭਾਵੇਂ ਡੇਰਾ ਬਾਬਾ ਨਾਨਕ ਵਾਲੇ ਪਾਸੇ ਵੀ ਤੇ ਰਮਦਾਸ ਵਾਲੇ ਪਾਸੇ ਵੀ, ਪਰ ਐਸ ਹਲਕੇ ਖੇਤਰ ਕਿੱਤੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਬੰਨ੍ਹ ਟੁੱਟਣ ਕਰਕੇ ਸਾਰੀ ਫਸਲ ਪ੍ਰਭਾਵਿਤ ਹੋ ਗਏ, ਪਿੰਡਾਂ ਦੇ ਪਿੰਡ ਡੁੱਬ ਗਏ। ਅੱਜ ਉਚੇਚੇ ਤੌਰ ਦੇ ਉੱਤੇ ਜਿਹੜਾ ਆਹਲੀ ਕਲਾਂ ਦਾ 13-14 ਕਿਲੋਮੀਟਰ ਦਾ ਲਗਭਗ ਬੰਨ੍ਹ ਆ, ਉਹਦੇ ਤੇ ਮਿੱਟੀ ਪਾਉਣ ਦਾ ਜਿਹੜਾ ਕਾਰਜ ਆ ਉਹ ਜ਼ੋਰਾਂ ਤੇ ਚੱਲਿਆ ਆ। ਤੇ ਇਹਨਾਂ ਨੇ ਆ ਸਾਰੇ ਆਹਲੀ ਕਲਾਂ ਦੇ ਸਾਡੇ ਬੈਠੇ ਮੋਹਤਬਰ ਸਾਰਿਆਂ ਨੇ ਇਹਨਾਂ ਨੂੰ 20,000 ਲੀਟਰ ਤੇਲ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਬੰਨਾਂ, ਇਸ ਬੰਨ੍ਹ ਲਈ ਉਹ ਜਿਹੜਾ ਆ ਦਿੱਤਾ ਜਾਂਦਾ। ਇਹਦੇ ਨਾਲ ਪਿੰਡ ਧੁੰਦਾ, ਜਿੱਥੇ ਵੀ ਬੰਨ੍ਹ ਜਿਹੜਾ ਆ ਤਕਰੀਬਨ 6 ਕਿਲੋਮੀਟਰ ਆ, ਉੱਥੇ ਵੀ ਇਹਨਾਂ ਦਾ ਕਾਰਜ ਜਿਹੜਾ ਆ ਸ਼ੁਰੂ ਹੋ ਗਿਆ, ਪ੍ਰਾਰੰਭ ਹੋ ਗਿਆ। ਤੇ ਇਹਨਾਂ ਨੂੰ 10,000 ਲੀਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੀਜ਼ਲ ਜਿਹੜਾ ਆ ਉਹ ਅੱਜ ਮੁਹੱਈਆ ਕੀਤਾ ਜਾਣਾ। ਮੰਨ ਲਓ ਟਰਨ ਬਾਈ ਟਰਨ ਜਿਵੇਂ ਜਿਵੇਂ ਇਹਨਾਂ ਦਾ ਕਾਰਜ ਚੱਲਣਾ, ਉਹਦੇ ਵਿੱਚੋਂ ਇਹ ਆਪਣੇ ਪਵਾ ਲਿਆ ਕਰਨਗੇ। ਇਸੇ ਤਰ੍ਹਾਂ ਚੱਕ ਵਾਲਾ ਬੰਨ੍ਹ, ਕਿਉਂਕਿ ਸੀਕੁਐਂਸ ਇਸੇ ਤਰ੍ਹਾਂ ਡੇਰਾ ਗੋਇੰਦਵਾਲ ਦੀ ਧਰਤੀ ਤੱਕ ਜਾਂਦਾ, ਇਹ 32 ਕਿਲੋਮੀਟਰ ਦਾ ਲਗਭਗ ਏਰੀਆ ਆ, ਜਿੱਥੇ ਬਹੁਤ ਵੱਡੀ ਮਾਰ ਪਈ, ਸਮੁੰਦਰ ਦੀ ਨਿਆਈਂ ਇੱਕ ਬਣ ਗਿਆ ਸਾਰਾ ਹੀ। ਉਹ ਚੱਕ ਵਾਲਾ ਬੰਨ੍ਹ ਜਿਹੜਾ ਉਹ 4 ਕਿਲੋਮੀਟਰ ਏਰੀਆ, ਉਹਨੂੰ ਵੀ 5000 ਲੀਟਰ ਜਿਹੜਾ ਡੀਜ਼ਲ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਮਦਾਦ ਦਿੱਤੀ ਜਾਂਦੀ ਆ। ਇੱਕ ਪੱਸਣ ਕਦੀਮ ਬੰਨ੍ਹ ਹੈ, ਇਹਨਾਂ ਦੇ ਹਿੱਸੇ ਆ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਉੱਥੇ 2 ਕਿਲੋਮੀਟਰ ਦਾ ਜਿਹੜਾ ਬੰਨ੍ਹ ਆ, ਉਹਦੇ ਲਈ 3000 ਲੀਟਰ ਜਿਹੜਾ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਲ ਦਿੱਤਾ ਜਾਣਾ। ਸੋ ਅੱਜ ਲਗਭਗ 38,000 ਲੀਟਰ ਡੀਜ਼ਲ ਜਿਹੜਾ ਇਹ ਬੰਨਾਂ ਦੀ ਰਿਪੇਅਰ ਲਈ ਤੇ ਮੈਂ ਇਹਨਾਂ ਦੀ ਐਪਰੀਸ਼ੀਏਸ਼ਨ ਵੀ ਕਰਦਾ ਕਿ ਇਹਨਾਂ ਨੇ ਸਰਕਾਰ ਨੂੰ ਲਾਂਭੇ ਛੱਡ ਕੇ ਆਪਣੇ ਕਾਰਜ ਜਿਹੜੇ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਕਾਰਜ ਇਹ ਲੋਕ ਆਪ ਕਰ ਰਹੇ ਆ। ਆਹ ਇੰਨਾ ਡੀਜ਼ਲ ਵੀ ਇਹਨਾਂ ਲਈ ਥੋੜ੍ਹਾ ਆ, ਪਰ ਇਹ ਕਹਿੰਦੇ ਵੀ ਅਸੀਂ ਕੁਛ ਆਪਣੇ ਤੌਰ ਤੇ ਵੀ ਯਤਨ ਕਰਕੇ ਆਪਣੇ ਵੱਲੋਂ ਵੀ ਹਿੱਸਾ ਪਾਵਾਂਗੇ। ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਇਹ ਯਕੀਨ ਵੀ ਦਿਵਾਉਣਾ ਕਿ ਬਹੁਤ ਸਾਰੇ ਜਿਹੜੇ ਪਿੰਡ ਹਾਲੇ ਇੱਕ ਦੋ ਜਿਹੜੇ ਮੈਨੂੰ ਉਚੇਚੇ ਤੌਰ ਤੇ ਦੱਸਿਆ, ਉਹ ਡੁੱਬਿਓ ਵੀ ਆ।
ਇੱਕ ਮੰਡ ਬਾਊਪੁਰ ਵੀ ਹੈ ਜੀ ਨਾਲ।
ਤੇ ਕਿਉਂਕਿ ਅਗਲਾ ਸਾਡਾ ਟਾਰਗੇਟ ਜਿਹੜਾ ਪਹਿਲਾ ਟਾਰਗੇਟ ਸਾਡਾ ਹੈਗਾ ਬੰਨਾਂ ਦਾ, ਤੇ ਉਹ ਬੰਨਾਂ ਲਈ ਅਸੀਂ ਇਹ ਤੇਲ ਇੰਨਾ ਅੱਜ ਜਿਹੜਾ ਆ ਇਹਨਾਂ ਨੂੰ ਰੋਜ਼ ਦੀ ਰੋਜ਼ ਕਿਸ਼ਤ ਦਰ ਕਿਸ਼ਤ ਜਿਹੜਾ ਆ ਉਹ ਦਈ ਜਾਵਾਂਗੇ। ਬਾਕੀ ਜਿਹੜੇ ਆ ਬਾਗੂਪੁਰ, ਸਾਗਰਾ, ਬਾਊਪੁਰ, ਰਾਮਪੁਰ, ਗੋਰੇ,
ਮੰਡ ਬਾਊਪੁਰ ਜੀ ਇੱਕ ਲੈ।
ਹਜ਼ਾਰਾ, ਇੰਦਰਪੁਰ, ਇਹ ਕਿਉਂਕਿ ਪਿੰਡਾਂ ਦੀ ਲੋੜ ਪੈਣੀ ਜਿੱਲੇ ਬੰਨਾਂ ਤੋਂ ਇਲਾਵਾ ਜਿੱਲੇ ਪਿੰਡਾਂ ਨੇ ਜ਼ਮੀਨ ਆਬਾਦ ਕਰਨੀ ਆ। ਅਸੀਂ 1 ਲੱਖ ਲਗਭਗ ਖੇਤਾਂ ਲਈ ਅਸੀਂ ਮੁਹੱਈਆ ਕੀਤੀ ਸੀ ਭਈ 10 ਏਕੜ ਤੋਂ ਜਿਹੜੇ ਘੱਟ ਜਿਹਦੀ ਪੈਲੀ ਆ ਉਹਨੂੰ ਅਸੀਂ ਸਾਰੇ ਦਾ ਸਾਰਾ ਬੀਜ ਜਿਹੜਾ ਆ ਉਹ ਫਰੀ ਦਿਆਂਗੇ ਕਣਕ ਦਾ। ਤੇ ਉਹਦੇ ਲਈ ਅਸੀਂ ਪੰਜਾਬ ਆਪਣੇ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਸਾਧਿਆ ਆ ਵੀ ਸਾਨੂੰ ਜਿਹੜਾ ਵਧੀਆ ਬੀਜ ਆ, ਭਾਵੇਂ ਉਹ 2 ਰੁਪਈਏ 4 ਰੁਪਈਏ ਵੱਧ ਵੀ ਲੱਗਣ ਤੇ ਜ਼ਿਮੀਂਦਾਰ ਦੀ ਇੱਕ ਫਸਲ ਮਰ ਗਈ ਦੂਜੀ ਫਸਲ ਮਰੇ ਨਾ, ਉਹ ਵੀ ਇਹਨਾਂ ਨੂੰ ਮੁਹੱਈਆ ਕਰਾਵਾਂਗੇ। ਤੇ ਨਾਲ ਜਿੱਥੇ ਕਿਤੇ ਕੋਈ ਬਹੁਤ ਗਰੀਬ ਪਰਿਵਾਰ ਜਿਹੜੇ ਆਪਣੇ ਖੇਤਾਂ ਦੀ ਜਿਵੇਂ ਕਿ ਉੱਤੇ ਝੋਨੇ ਦੇ ਉੱਤੇ ਰੇਤਾ ਪੈ ਗਈ ਪੱਧਰਾ ਕਰਨ ਲਈ, ਉਹਨਾਂ ਦੀ ਵੀ ਇਮਦਾਦ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਉਦਣ ਐਲਾਨ ਕੀਤਾ ਸੀ ਕਿ ਗੁਰਦੁਆਰਾ ਸਾਹਿਬ ਜਿਹੜੇ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੇ ਮੰਡ ਏਰੀਏ ਦੇ ਵਿੱਚ ਬਣੇ ਉਹ ਭਾਵੇਂ ਉੱਚੇ ਥਾਂ ਤੇ ਹੀ ਆ, ਉਹਨਾਂ ਨੂੰ ਵੀ 50-50 ਹਜ਼ਾਰ ਰੁਪਈਆ ਉਹ ਮਾਲੀ ਇਮਦਾਦ ਉਹ ਜਿਹੜੀ ਆ ਕੀਤੀ ਜਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਵੱਡੇ ਪੱਧਰ ਤੇ ਜੰਗੀ ਪੱਧਰ ਤੇ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾ ਰਹੇ ਆ। ਤੇ ਮੈਂ ਸਮਝਦਾ ਜਿੱਲੇ ਲੋਕ ਆਪ ਮੁਹਾਰਾ ਉੱਠ ਕੇ ਤੁਰਦੇ, ਫਿਰ ਸਰਕਾਰਾਂ ਬਹੁਤ ਪਿੱਛੇ ਰਹਿ ਜਾਂਦੇ। ਸਰਕਾਰ ਕਾਹਦੀ ਪਛੜ ਗਈ, ਕੋਈ ਜੂੰ ਨਹੀਂ ਸਰਕਦੀ ਵੀ ਬੰਨਾਂ ਦੇ ਉੱਤੇ ਕਾਰ ਚੱਲ ਰਿਹਾ ਜਾਂ ਕੋਈ ਪਿੰਡ ਹਾਲੇ ਵੀ ਡੁੱਬਾ ਆ, ਕੋਈ ਸਾਰ ਲੈਣੀ ਆ। ਆਹ ਇੱਕ ਪਿੰਡ ਹੁਣ ਮੈਨੂੰ ਦੱਸਦੇ ਸੀ ਮੰਡ ਧੁੰਦੇ ਆ ਤੇ ਉੱਥੇ ਨਾਲ ਦੀ ਨਾਲ ਕਿਉਂਕਿ ਸੇਮ ਵੀ ਪਈ ਆ, ਨਾਲਾ ਪੱਧਰਾ ਕਰਨਾ, ਇਹ ਸਾਰੇ ਕਾਰਜ ਲੋਕ ਆਪ ਕਰ ਰਹੇ ਆ। ਤੇ ਮੈਂ ਇਹਨਾਂ ਨੂੰ ਯਕੀਨ ਵੀ ਦਿਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸਿੱਖਾਂ ਦੀ ਸਰਮੌਰ ਸੰਸਥਾ ਆ। ਭਾਵੇਂ ਇਹਦੇ ਵਿੱਚ ਕਾਰਜ ਪ੍ਰਬੰਧਾਂ ਦੇ ਜ਼ਿਆਦਾ ਹੁੰਦੇ ਆ, ਐਜੂਕੇਸ਼ਨ ਦੇ ਤੇ ਹੋਰ ਕਾਰਜ, ਪਰ ਕਿਉਂਕਿ ਇਹ ਜਿਹੜੀ ਮਾਇਆ ਇਹ ਗੁਰੂ ਕੇ ਸਿੱਖਾਂ ਦੀ ਆ ਤੇ ਅਸੀਂ ਚਾਹੁੰਦੇ ਵੀ ਇਹ ਇਹਨਾਂ ਸਾਰਿਆਂ ਦੇ ਜਿਨ੍ਹਾਂ ਨੂੰ ਵੀ ਮਾਰ ਪਈ ਆ ਉਹ ਗੁਰੂ ਸਾਹਿਬ ਕਿਰਪਾ ਕਰਨ, ਜਿੰਨੀ ਵੀ ਤਿਲ ਫੁੱਲ ਭੇਟਾ ਆ ਉਹ ਇਹ ਸਾਰਿਆਂ ਨਗਰਾਂ ਦੇ ਵਿੱਚ ਬੰਨਾਂ ਲਈ, ਬੀਆਂ ਲਈ, ਫਸਲਾਂ ਪੱਧਰੀਆਂ ਕਰਨ ਲਈ, ਚਾਹੇ ਆਪਾਂ ਕਿਤਾਬਾਂ ਕਾਪੀਆਂ ਬੱਚਿਆਂ ਨੂੰ ਲੈ ਕੇ ਦੇਣੀਆਂ, ਚਾਹੇ ਅਸੀਂ ਗੁਰਦੁਆਰਾ ਸਾਹਿਬਾਨਾਂ ਦੇ ਜਿੱਥੇ ਜਿੱਥੇ ਡੈਮੇਜ ਹੋ ਗਏ ਉਹ ਰਿਪੇਅਰ ਕਰਨੀ ਆ, ਇਹ ਸਾਰੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਚਨਬੱਧ ਆ। ਸੋ ਅੱਜ ਅਸੀਂ ਇਹ ਲਗਭਗ ਜਿਹੜਾ ਅੱਜ ਵੰਡਣ ਰਹੇ ਹਾਂ, ਜਿਹੜੇ ਪਹਿਲਾਂ ਮੈਂ ਅਨਾਉਂਸ ਕੀਤੇ ਇੰਨੇ ਸਾਰਾ ਇਹਨਾਂ ਨੂੰ ਦੇਣਾ, ਕਿਉਂਕਿ ਇੱਕ ਇੱਕ ਦਿਨ 'ਚ ਸਾਰਾ ਨਹੀਂ ਫੂਕਿਆ ਜਾਣਾ। ਅੱਜ ਆਹਲੀ ਕਲਾਂ ਨੂੰ 3000 ਲੀਟਰ, ਤਲਵੰਡੀ ਚੌਧਰੀ ਨੂੰ 2000 ਲੀਟਰ, ਚੱਕ ਪੱਤੀ ਨੂੰ 2000 ਲੀਟਰ, ਪੱਸਣ ਕਦੀਮ ਨੂੰ 1000 ਲੀਟਰ। ਇਹ ਮੈਨੇਜਰ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ, ਇਹ ਪੰਪਾਂ ਵਾਲਿਆਂ ਨੂੰ ਵੀ ਬੇਨਤੀ ਆ ਵੀ ਇਹ ਪੈਸੇ ਜਿਹੜੇ ਆ, ਇਹ ਸਮਝ ਲਓ ਤੁਹਾਡੇ ਗੁਰੂ ਰਾਮਦਾਸ ਦੇ ਦਰ ਤੇ ਜਾਣੇ ਆ। ਜੇ ਥੋੜ੍ਹੇ ਥੋੜ੍ਹੇ ਪੈਸੇ ਘਟਾਓਗੇ, ਸਰਕਾਰ ਤਾਂ ਬੌਨੀ ਹੋ ਗਈ। ਮੈਂ ਉਦਣ ਕਿਹਾ ਸੀ ਵੀ ਵੈਟ ਘਟਾ ਲੈਣ ਜਾਂ ਸੈਂਟਰ ਸਰਕਾਰ GST ਘਟਾ ਲੈ, ਵੀ 8 ਲੱਖ ਲੀਟਰ ਸ਼੍ਰੋਮਣੀ ਕਮੇਟੀ ਨੇ ਦੇਣਾ, ਤੇ ਜੇ ਵੈਟ ਹੀ ਚੱਕ ਦੇਣ ਤੇ ਮੇਰਾ ਖਿਆਲ 10,000 ਲੀਟਰ ਵੀ ਲੋਕਾਂ ਨੂੰ ਮੁਹੱਈਆ ਹੋ ਜਾਊਗਾ। ਪਰ ਸੌਂ ਗਏ ਉਹ ਤਾਂ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤਨ, ਮਨ ਤੇ ਧਨ ਦੇ ਨਾਲ ਇਸ ਜੱਗ ਦੇ ਵਿੱਚ ਆਪਣਾ ਹਿੱਸਾ ਪਾਵੋ, ਕਿਉਂਕਿ ਕੁਦਰਤੀ ਤੌਰ ਤੇ ਪ੍ਰਕੋਪੀ ਸੀ, ਕੁਦਰਤੀ ਤੌਰ ਤੇ ਪ੍ਰਕੋਪੀ ਨਹੀਂ ਸੀਗੀ, ਇਹ ਇੱਕ ਯੋਜਨਾਬੱਧ ਢੰਗ ਦੇ ਨਾਲ ਸੀ, ਜਿਹਨੂੰ ਕਹਿ ਸਕਦੇ ਹਾਂ ਵੀ ਲੈਕ ਆਫ ਐਡਮਿਨਿਸਟ੍ਰੇਸ਼ਨ ਸੀਗੀ। ਸਮੇਂ ਸਿਰ ਪਾਣੀ ਨਹੀਂ ਛੱਡੇ, ਫਿਰ ਇੱਕਦਮ ਛੱਡ ਦਿੱਤੇ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਤੇ ਬਹੁਤ ਵੱਡਾ ਜਿਹੜੀ ਇੱਕ ਸੈਟਬੈਕ ਲੱਗੀ ਆ। ਸੋ ਮੈਂ ਫਿਰ ਦੁਬਾਰਾ ਯਕੀਨ ਦਵਾਉਣਾ ਕਿ ਜਿਹੜੇ ਵੀ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਇਹ ਪਿੰਡਾਂ ਵਾਲੇ ਜਿਹੜੇ ਵੱਧ ਪ੍ਰਭਾਵਿਤ ਆ, ਸੇਵਾ ਲਾਉਣਗੇ, ਉਹਨਾਂ ਦੇ ਤਤਪਰ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।